ਸਭ ਤੋਂ ਪਹਿਲਾਂ ਤਾਂ ਪੱਤਰਕਾਰ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਤੁਸੀਂ ਸ਼ਾਰਟ ਨੋਟਿਸ ਤੇ ਸਮਾਂ ਕੱਢ ਕੇ ਇੱਥੇ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚੇ ਹੋ ਜਿਹੜਾ ਇਸ਼ੂ ਹੈਗਾ ਜਿਸ ਮੁੱਦੇ ਤੇ ਅੱਜ ਮੈਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹਣਾ ਉਹ ਇਹ ਹੈਗਾ ਕਿ ਰਾਹੁਲ ਗਾਂਧੀ ਜੀ ਨੇ ਅਮਰੀਕਾ ਦੇ ਵਿੱਚ ਜੋ ਸਰਦਾਰ ਸਾਹਿਬ ਨੂੰ ਇੱਕ ਸਿੱਖ ਨੂੰ ਪੁੱਛਿਆ ਕਿ ਉਹਨਾਂ ਨੇ ਕਿਹਾ ਕਿ ਭਾਈ ਆਪਕਾ ਥੋੜਾ ਨਾਮ ਕੀ ਹੈ ਤੇ ਉਹਨਾਂ ਨੇ ਆਪਦਾ ਨਾਮ ਦੱਸਿਆ ਉਹਨਾਂ ਨੇ ਕਿਹਾ ਕਿ ਕੱਲ ਨੂੰ ਤੁਹਾਨੂੰ ਪੱਗ ਬੰਨਣ ਆਸੇ ਜਾਂ ਕੜਾ ਪਾਉਣ ਵਾਸਤੇ ਹੋ ਸਕਦਾ ਹੈ ਕਿ ਹਿੰਦੁਸਤਾਨ ਦੀ ਸਰਕਾਰ ਤੋਂ ਤੁਹਾਨੂੰ ਆਜ਼ਾਦਤ ਲੈਣੀ ਪਵੇ ਇਹਦਾ ਮਤਲਬ ਇਹ ਸੀਗਾ ਕਿ ਜਿਸ ਪ੍ਰਕਾਰ ਦੇ ਹਾਲਾਤ ਅੱਜ ਹਿੰਦੁਸਤਾਨ 'ਚ ਬੰਦੇ ਜਾ ਰਹੇ ਅੱਜ ਤਾਂ ਕੇਵਲ ਮੁਸਲਮਾਨਾ ਭਰਾਵਾਂ ਤੇ ਹਮਲਾ ਹੈ ਜਬ ਮਿਨੋਰਿਟੀ ਹੌਲੀ ਹੌਲੀ ਇਹਨਾਂ ਨੇ ਵਕ ਵਕ ਮਿਨੋਰਿਟੀਆਂ ਤੇ ਹਮਲਾ ਹੋ ਸਕਦਾ ਹੈ ਕਿਉਂਕਿ ਜਿਸ ਪ੍ਰਕਾਰ ਦੀ ਰਾਜਨੀਤੀ ਬੀਜੇਪੀ ਕਰ ਰਹੀ ਹੈ ਮੈਂ ਸਮਝਦਾ ਕਿ ਦੇਸ਼ ਨੂੰ ਵੰਡਣ ਵਾਲੀ ਰਾਜਨੀਤੀ ਹੈ ਇਹਨਾਂ ਚੋਣਾਂ ਦੇ ਦਰਮਿਆਨ ਤੁਸੀਂ ਆਪ ਦੇਖਿਆ ਹੋਣਾ ਹਿੰਦੂ ਸਿੱਖ ਭਾਈਚਾਰੇ ਨੂੰ ਵੰਡਿਆ ਗਿਆ ਦਲਿਤ ਭਰਾਵਾਂ ਨੂੰ ਅਲੱਗ ਵੰਡਿਆ ਗਿਆ ਮੁਸਲਮਾਨ ਭਰਾਵਾਂ ਨੂੰ ਅਲੱਗ ਵੰਡਿਆ ਗਿਆ ਕਾਂਗਰਸ ਪਾਰਟੀ ਇਹੋ ਜੀ ਸਿਆਸਤ ਦੀ ਨਾਤਾ ਹਮੇਂ ਕਾਂਗਰਸ ਨੇ ਕਦੇ ਪੜੀ ਹੈ ਤੇ ਨਾ ਪੜਦੀ ਹੈ ਕਾਂਗਰਸ ਹਮੇਸ਼ਾ ਕਹਿੰਦੀ ਹੈ ਕਿ ਸਾਡੀ ਸੋਚ ਸੈਕੂਲਰ ਹੈ ਅਸੀਂ ਹਿੰਦੂਆਂ ਦਾ ਮੁਸਲਮਾਨਾਂ ਦਾ ਸਿੱਖਾਂ ਦਾ ਦਲਿਤ ਭਰਾਵਾਂ ਦਾ OBCs ਦਾ ਰਵੀਦਾਸੀਆਂ ਦਾ ਬਾਲਮਿਕੀਆਂ ਦਾ ਜਿੰਨੀਆਂ ਵੀ ਛੱਤੀ ਬਰਾਦਰੀਆਂ ਹੈਗੀਆਂ ਅਸੀਂ ਉਹਨਾਂ ਦਾ ਸਨਮਾਨ ਕਰਦੇ ਹਾਂ ਤੇ ਉਹਨਾਂ ਦੇ ਧਰਮਾਂ ਦਾ ਵੀ ਸਤਿਕਾਰ ਕਰਦੇ ਆ ਉਹਨਾਂ ਦੇ ਵੱਖ-ਵੱਖ ਧਰਮਾਂ ਨੂੰ ਮੰਨਣ ਦੇ ਤਰੀਕਿਆਂ ਦਾ ਵੀ ਸਤਿਕਾਰ ਕਰਦੇ ਆ ਉਹਨਾਂ ਦੀ ਆਸਥਾ ਦਾ ਵੀ ਸਤਿਕਾਰ ਕਰਦੇ ਆ ਚਾਹੇ ਕਿਸੇ ਦੀ ਆਸਥਾ ਕਿਸੇ ਦੇ ਪ੍ਰਤੀ ਇਸੇ ਕਰਕੇ ਤਾਂ ਰਾਹੁ ગાંધી ਜੀ ਨੇ ਸ਼ਿਵਜੀ ਮਹਾਰਾਜ ਜੀ ਦੇ ਬਾਰੇ ਦੇਸ਼ ਦੀ ਸੰਸਦ ਦੇ ਵਿੱਚ ਗੁਰੂ ਨਾਨਕ ਦੇ ਜਿਹੜਾ ਸਨੇਹਾ ਸੀ ਗੁਰੂ ਨਾਨਕ ਦੀ ਫੋਟੋ ਦਿਖਾ ਕੇ ਸੰਸਦ ਦੇ ਵਿੱਚ ਉਸ ਸਨੇਹ ਨੂੰ ਕੀਤਾ ਗੁਰੂ ਨਾਨਕ ਕੀ ਚਾਹੁੰਦੇ ਸਨ ਗੁਰੂ ਨਾਨਕ ਦੀ ਨਾਮਲੇਵਾ ਸੰਗਤ ਨੂੰ ਕੀ ਸਨੇਹਾ ਦੇਣਾ ਚਾਹੁੰਦੇ ਸਨ ਸ਼ਿਵਜੀ ਮਹਾਰਾਜੀ ਦੇ ਤਰਸ਼ੂਲ ਦਾ ਕੀ ਮਾਇਨੇ ਹੈਗਾ ਸੋ ਮਾਨ ਸਮਾਨ ਦੇ ਨਾਲ ਸਾਰਾ ਜਿਹੜਾ ਸੰਸਦ ਦਾ ਭਾਸ਼ਣ ਕੀ ਨਾ Hindu ਜਿਹੜਾ ਹੈਗਾ ਤੁਸੀਂ ਯਾਦ ਹੋਣਾ ਉੱਥੇ ਸੰਸਦ ਚ ਕਿਹਾ ਕਿ ਜਿਹੜਾ Hindu ਹੈ ਉਹ ਕਿਸੇ ਨੂੰ ਡਰਾਉਂਦਾ ਨਹੀਂ ਹੈ ਡਰੋ ਮਤ ਡਰਾਓ ਮਤ ਕਹਿੰਦਾ ਮਤਲਬ ਜਿਹੜਾ ਕੋਈ ਵੀ ਧਰਮ ਚਾਹੀਓ Hindu ਧਰਮ ਚਾਹੀਓ Sikh ਧਰਮ ਚਾਹੀਓ Musalman ਧਰਮ ਚਾਹੀਓ Christian's ਹੈ ਇਹ ਕਿਸੇ ਨੂੰ ਡ੍ਰੌਨ ਦੀ ਪ੍ਰੇਰਣਾ ਸਾਡਾ ਕੋਈ ਧਰਮ ਨਹੀਂ ਦਿੰਦਾ ਇਹ ਇੱਥੇ ਇੱਥੇ ਬਖਰੇਵੇਂ ਪਾ ਦਿੱਤੇ ਗਏ ਭਾਜਪਾ ਸਰਕਾਰ ਦੁਆਰਾ ਕੇਵਲ ਵੋਟਾਂ ਦੀ ਰਾਜਨੀਤੀ ਆਸੇ ਇਸ ਕਰਕੇ ਇਹ ਸਾਰਾ ਜਿਹੜਾ ਅਡੰਬਰ ਰਹਿ ਚਿਆ ਗਿਆ ਮੈਂ ਤਾਂ ਕਹਿੰਦਾ ਸਭ ਤੋਂ ਵੱਡੀ ਜਿਹੜੀ ਬੇਅਦਬੀ ਕੀਤੀ ਗਈ Hindu ਧਰਮ ਦੀ ਉਹ BJP ਨੇ ਕੀਤੀ RAM ਜੀ ਦੇ ਜਿਹੜੇ ਝੰਡੇ ਲਾਏ ਗਏ ਜਗਾ ਜਗਾ ਚੌਂਕਾ ਤੇ ਇੱਕ ਦਿਨ ਪਹਿਲਾਂ ਤੇ ਫਿਰ ਉਹ ਹਵਾ ਨਾਲ ਉੱਟ ਉੱਟ ਕੇ ਉਸ ਸੜਕਾਂ ਦੇ ਵਿੱਚ ਡਿੱਗੇ ਮੇਰਾ ਖਿਆਲ ਝੰਡੇ ਤੇ ਫੋਟੋ ਸਾਡੇ ਗੁਰੂ ਰਾਮ ਭਗਵਾਨ ਜੀ ਦੀ ਹੋਣੀ ਨਹੀਂ ਚਾਹੀਦੀ ਪਰ ਲੇਕਿਨ ਉਹ ਝੰਡਾ ਜਾਣ ਬੁੱਝ ਕੇ ਚੌਕਾਂ ਚ ਚਿਰਾਹਿਆਂ ਚ ਮੋੜਾਂ ਤੇ ਗਰੀਲਾਂ ਤੇ ਬੰਨ੍ਹ ਦਿੱਤੇ ਗਏ ਤਾਂ ਜੋ ਕੀ ਪੋਲਰਾਈਜੇਸ਼ਨ ਕਰਨਾ ਚਾਹੁੰਦੇ ਸੀ ਸੋ ਇਹ ਇਹ ਬੇਅਦਬੀ ਸੀਗੀ ਸੋ ਰਾਹੁਲ ਗਾਂਧੀ ਨੇ ਕਿਹਾ ਕਿ ਹੋ ਸਕਦਾ ਕੱਲ ਨੂੰ ਤੁਸੀਂ ਇਹੋ ਜਿਹਾ ਦੇਸ਼ ਚਾਹੁੰਦੇ ਹੋ ਇਹ ਜਿੱਥੇ ਤੁਹਾਨੂੰ ਹਰ ਚੀਜ਼ ਦੀ ਇਜ਼ਾਜ਼ਤ ਲੈਣੀ ਪਵੇ ਕਿਸੇ ਸਿੱਖ ਮਰਿਆਦਾ ਦਾ ਉਹਨਾਂ ਨੇ ਕੋਈ ਐਸੀ ਗੱਲ ਨਹੀਂ ਕੀਤੀ ਜਿਹਦੇ ਨਾਲ ਸਿੱਖਾਂ ਨੂੰ ਜਾਂ ਸਿੱਖਾਂ ਦੇ ਮੰਨੂ ਠੇਸ ਪੁੰਚੀ ਹੋਵੇ ਮੈਂ ਵੀ ਇੱਕ ਸਿੱਖ ਹਾਂ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਨੂੰ ਮੰਨਦਾ ਹਾਂ ਔਰ ਰਾਹੁਲ ਗਾਂਧੀ ਐਸਾ ਵਿਅਕਤੀ ਜਿਨੇ ਹਰਮੰਦਰ ਸਾਹਿਬ ਤਿੰਨ ਦਿਨ ਬਾਟ ਕੇ ਨਾ ਇੱਕ ਵਾਰੀ ਨਹੀਂ ਮੇਰੇ ਖਿਆਲ ਜਿੰਨੇ ਵਾਰੀ ਪੰਜਾਬ ਆਏ ਕੋਸ਼ਿਸ਼ ਕੀਤੀ ਕਿ ਹਰਮੰਦਰ ਸਾਹਿਬ ਨਕਮਸਤ ਖੋਣ ਪਗ ਬੰਨਣ ਜਾਂ ਫਿਰ ਫਤੀਗੜ ਸਾਹਿਬ ਦੀ ਧਰਤੀ ਤੋਂ ਆਪਣੀ ਯਾਤਰਾ ਆਰੰਭ ਕੀਤੀ ਇਹ ਕਿਉਂ ਹੋਇਆ ਰਾਹੁਲ ਗਾਂਧੀ ਨੇ ਇਹ ਗੱਲ ਕਿਉਂ ਕਹੀ ਉਹਦਾ ਕਾਰਨ ਕੀ ਸੀਗਾ ਕੀ ਭਾਜਪਾ ਨੇ ਜਦੋਂ ਸਾਡਾ ਕੇਸਰੀ ਝੰਡਾ ਕਿਸਾਨਾਂ ਨੇ ਜਾ ਕੇ ਲਾਲ ਕਿਲੇ ਤੇ ਲਹਿਰਾਤਾ ਤੇ ਉਹਨਾਂ ਨੂੰ ਖਾਲਿਸਤਾਨੀ ਭਾਜਪਾ ਨਹੀਂ ਨਹੀਂ ਕਿਹਾ ਕੀ ਇਹ ਸਿੱਖਾਂ ਦਾ ਅਪਮਾਨ ਨਹੀਂ ਸੀ ਕੀ ਸਿੱਖ ਨੂੰ ਆਪ ਦਾ ਝੰਡਾ ਜੇ ਹਿਲਾ ਰਾ ਤੇ ਉਹਨੂੰ ਖਾਲਿਸਤਾਨ ਦਾ ਰੂਪ ਦਿੱਤਾ ਗਿਆ ਔਰ ਸਾਰੇ ਟੀਵੀ ਚੈਨਲਾਂ ਤੇ ਤੁਸੀਂ ਚਲਾਇਆ ਕਿ ਇਹ ਨੈਕਸਲਾਈਟ ਹੈ ਇਹ ਤਾਂ 테러ਰਿਸਟ ਨੇ ਇਹ ਖਾਲਿਸਤਾਨੀ ਨੇ ਇਹ ਵੱਖਰੇ ਭਾਰਤ ਦੀ ਮੰਗ ਕਰਦੇ ਕਿ ਇਹ ਸਿੱਖਾਂ ਦਾ ਮੈਂ ਸਮਝਦਾ ਕਿ અપਮਾਨ ਨਹੀਂ ਕੀਤਾ ਤੁਸੀਂ ਫਿਰ ਅਦਨੀਆਂ ਪ੍ਰਧਾਨ ਮੰਤਰੀ ਜੀ ਇੱਥੇ ਆਏ ਸਨ ਪੰਜਾਬ ਆਏ ਪੰਜਾਬ ਆਏ ਤੇ ਫਿਰ ਫਿਰੋਜ਼ਪੁਰ ਤੋਂ ਮੁੜ ਗਏ ਜਦੋਂ ਉਹਨਾਂ ਨੇ ਕਿਹਾ ਕਿ ਕਿਸਾਨ ਜਥੇਬੰਦੀਆਂ ਨੇ ਜਿਹੜਾ ਧਰਨਾ ਲਾਇਆ ਸੀ ਉਹਨਾਂ ਨੇ ਕਿਹਾ ਕਿ ਮੈਂ ਬਚਕਰ ਆ ਗਿਆ ਹਾਂ ਮੈਂ ਬਚ ਗਿਆ ਹਾਂ ਇਹਦਾ ਮਤਲਬ ਸਿੱਖ ਤੁਨੂੰ ਮਾਰਨਾ ਚਾਹੁੰਦੇ ਸਨ ਇਹ ਸਿੱਖਾਂ ਦਾ અપਮਾਨ ਨਹੀਂ ਹੈ ਮੇਰੇ ਕਹਿਣ ਦਾ ਮਤਲਬ ਕੰਗੜਾ ਰਣੋਤ ਨੇ ਕਿਹਾ ਸਾਡੀਆਂ ਮਾਵਾਂ ਦੇ ਬਾਰੇ ਸਾਡੀਆਂ ਭੈਣਾਂ ਦੇ ਬਾਰੇ ਕਿ ਉੱਥੇ ਤਾਂ ਬਾੜੇ ਤੇ ਲਿਆਂਈਆਂ ਗਈਆਂ ਔਰਤਾਂ ਆਈਆਂ ਨਹੀਂ ਕੀ ਇਹ ਸਿੱਖਾਂ ਦਾ અપਮਾਨ ਨਹੀਂ ਹੈ ਇੱਕ ਬੀਜੇਪੀ ਦੀ ਸੰਸਦ ਦੇ ਕਲ ਕਹਿੰਦੀ ਹੈ। ਕੰਗੜਾ ਰੋਤ ਨੇ ਆਪਨੇ ਕਿਹਾ 700 ਕਿਸਾਨ ਸ਼ਹੀਦ ਹੋ ਗਿਆ ਸਾਡਾ ਉੱਥੇ। ਕੰਗੜਾ ਰੋਤ ਕਹਿੰਦੀ ਕਿ ਕਿਸਾਨ ਉਸ ਮੋਰਚੇ ਦੇ ਵਿੱਚ ਤਾਂ ਰੇਪ ਹੁੰਦੇ ਸਨ। ਕੀ ਇਹ ਸਿੱਖਾਂ ਦਾ અપਮਾਨ ਨਹੀਂ ਹੈ? ਸੋ ਮੇਰੇ ਕਹਿਣ ਦਾ ਮਤਲਬ ਹੈ ਰਾਹੁਲ ਗਾਂਧੀ ਨੂੰ ਸਿੱਖ ਬਾਰੇ ਸਿੱਖ ਹਿਸਟਰੀ ਬਾਰੇ ਬਹੁਤ ਵਧੀਰੇ ਜਾਣਕਾਰੀ ਹੈ ਨਾ ਕੇਵਲ ਸਿੱਖ ਹਿਸਟਰੀ ਬਾਰੇ ਸਾਰੇ ਰਿਲੀਜੀਅਨਸ ਬਾਰੇ ਰਾਹੁਲ ਗਾਂਧੀ ਪੜ੍ਹਦੇ ਮੈਨੂੰ ਪਤਾ ਹੈ ਕਿ ਕਈ ਵਾਰੀ ਸਾਡੇ ਨਾਲ ਵੀ ਤੁਰੇ ਜਾਂਦੇ ਜਾਂਦੇ ਯਾਤਰਾ ਦੇ ਸਮੇਂ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਹਾਦਤ ਬਾਰੇ ਫਿਰ ਅੰਤਿਮ ਸਮੇਂ ਕੀ ਹੋਇਆ ਕਿੱਥੇ ਹੋਇਆ ਕਈ ਥਾਵਾਂ ਤੇ ਸਾਡਾ ਅਟਕ ਜਾਂਦਾ ਸੀ ਪਰ ਉਹਨਾਂ ਨੇ ਹੀ ਸਪੀਨ ਨੂੰ ਪੜ੍ਹ ਕੇ ਉਹ ਇੱਕ ਬੜੀ ਮੈਨੂੰ ਲੱਗਦਾ ਵਿਸਤਾਰ ਪੂਰਕ ਜਿਹੜੀ ਨੌਲੇਜ ਹੈ ਜਿਹੜੀ ਉਹਨਾਂ ਨੇ ਗ੍ਰਹਿਣ ਕੀਤੀ ਵੀ ਹੈ ਸੋ ਕੋਈ ਉਥੋ ਜੰਗਪੁਰੇ ਦਾ ਖੜਾ ਹੋ ਕੇ ਇੱਕ ਜਿਹੜਾ 4 ਵਜੇ ਲੋਕ दारू ਦਾ ਸੇਵਨ ਕਰਦੇ ਐ ਤੇ ਉਹ rahul gandhi ਨੂੰ ਕਹਿੰਦਾ ਕਿ ਅਸੀਂ ਤੈਨੂੰ ਸਭ ਕੁਝ ਸਿਖਾਵਾਂਗੇ ਅਸੀਂ ਦੱਸਾਂਗੇ ਤੇਰੇ ਨਾਲ ਇਹ ਹੋਏਗਾ ਇਹੋ ਜਿਹੇ ਲੋਕਾਂ ਤੇ ਕੀ ਪੁਲਿਸ ਕਾਰਵਾਈ ਨਹੀਂ ਹੋਣੀ ਚਾਹੀਦੀ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ ਕੋਈ ਨਾ ਜਿਹੜੇ ਲੋਕ ਰਾਹੁਲ ਗਾਂਧੀ ਦੇ ਬਾਰੇ ਬਿਨਾ ਕਿਸੇ ਗੱਲ ਤੋਂ ਟਿੱਪਾ ਟਿੱਪਣੀ ਕਰ ਰਹੇ ਔਰ ਜਿਹੜੇ ਲੋਕ ਕੱਲ ਤੱਕ ਰਾਹੁਲ ਗਾਂਧੀ ਦੇ ਮਗਰ ਮਗਰ ਘੁੰਮਦੇ ਸਨ ਤਲਵੇ ਚੜਦੇ ਸਨ ਅੱਜ ਜੋ ਨਵੇਂ ਨਵੇਂ ਬੀਜੇਪੀ ਚ ਗਏ ਹੈ ਉਹ ਰਾਹੁਲ ਗਾਂਧੀ ਤੇ ਸਵਾਲ ਚੱਕਦੇ ਨੇ ਰਾਹੁਲ ਗਾਂਧੀ ਨੂੰ ਕਹਿੰਦੇ ਰਾਹੁਲ ਗਾਂਧੀ ਵਿਦੇਸ਼ੀ ਹੈ ਕੀ ਨਜ਼ਰ ਨਹੀਂ ਆਇਆ ਮਗਰ ਲੈ 20 ਸਾਲ ਦਾ ਵੀ ਰਾਹੁਲ ਗਾਂਧੀ ਵਿਦੇਸ਼ੀ ਹੈ ਇਹ ਐਕਚੁਅਲੀ ਕੀ ਹੈ ਕਿ ਡਰ ਸਤਾਰੇ ਆ ਬੀਜੇਪੀ ਡਰ ਸਤਾ ਰਿਹਾ ਇੱਕ ਵਿਅਕਤੀ ਜਿਹੜਾ ਨਿਡਰ ਹੋ ਕੇ ਹਿੰਦੁਸਤਾਨ ਦੀ ਸਰਕਾਰ ਦੇ ਅੱਗੇ ਆ ਨਿਡਰ ਹੋ ਕੇ ਖੜਾ ਹੈ ਜਿਹਨੂੰ ਕੋਈ ਡਰ ਪੈ ਨਹੀਂ ਜਿਹਨੂੰ ED ਨੇ ਬੁਲਾ ਲਿਆ ਜਿਹਨੂੰ ਇੱਕ ਇੱਕ ਵਜh ਤੱਕ ED ਬੁਲਾਉਂਦੀ ਰਹੀ ਜਿਹਨੂੰ 2 ਸਾਲ ਦੀ ਸਜ਼ਾ ਕਰ ਦਿੱਤੀ ਗਈ ਜਿਹਦੇ ਤੋਂ ਘਰ ਛਡਵਾ ਲਿਆ ਗਿਆ ਜਿਹਦੀ ਸਦਸਤਾ ਰੱਦ ਕਰ ਦਿੱਤੀ ਗਈ ਪੂਰੇ ਤੋਂ ਡਰ ਸਤਾ ਰਿਹਾ ਕਿ ਰਾਹੁਲ ਗਾਂਧੀ ਆਂਦੀ ਦੀ ਤਰ੍ਹਾਂ ਅੱਗੇ ਵੱਧਦਾ ਤੁਰਿਆ ਆ ਰਿਹਾ ਵੱਧਦਾ ਤੁਰਿਆ ਰਾਹੁਲ ਗਾਂਧੀ ਦੀ ਲੋਕਪ੍ਰੀਤਤਾ ਦੇਸ਼ ਵਦੇਸ਼ਾਂ 'ਚ ਅੱਜ ਲੋਕ ਕਹਿਣ ਲੱਗੇ ਕਿ ਰਾਹੁਲ ਗਾਂਧੀ ਰਾਹੁਲ ਗਾਂਧੀ ਰਾਹੁਲ ਗਾਂਧੀ ਉਹ ਵਿਅਕਤੀ ਹੈ ਦੁਨੀਆ ਭਰ ਦੇ ਆਬਾਨੀਆਂ ਦੇ ਵਿਆਹ ਦੇ ਵਿੱਚ ਹਾਲੀਵੁੱਡ ਬਾਲੀਵੁੱਡ ਰਾਜਨੀਤਿਕ ਲੋਕ ਆਏ ਕੋਈ ਐਸਾ ਰਾਜਨੀਤਿਕ ਵਿਅਕਤੀ ਨਹੀਂ ਹੈ ਜਿਹੜਾ ਦੁਨੀਆ 'ਚੋਂ ਨਾ ਆਇਆ ਹੋਵੇ ਉਹਨਾਂ ਨੇ ਆਪ ਦੇ ਪੈਸੇ ਦਾ जिस ਪਰ ਆ ਪ੍ਰਦਰਸ਼ਨ ਕੀਤਾ ਹਰ ਵਿਅਕਤੀ ਆ ਬਾਨੀਆਂ ਦੀ ਜਿਹੜੀ ਸ਼ਾਦੀ ਹੈ ਉਹਨੂੰ ਰੋਜ਼ ਦਿਖ ਰਿਆ ਸੀ ਕਿੰਨੇ ਦੀ ਘੜੀ ਬੰਨੀ ਐ ਕਿਹੜੀ ਕਾਰ ਐ ਕਿਹੜੀ ਕਾਰ ਤੇ ਉਹਨਾਂ ਦੇ ਕੁੱਤੇ ਜਾ ਰਹੇ ਨੇ ਕੌਣ ਉਹਨਾਂ ਦੇ ਨੱਚ ਰਹੇ ਨੇ ਸਭ ਆ ਬਾਨੀ ਸਾਹਿਬ ਦੇ ਪੈਸਿਆਂ ਤੇ ਠੁਮਕੇ ਲਵਾਏ ਔਰ ਦੇਸ਼ ਦੇ ਪ੍ਰਧਾਨ ਮੰਤਰੀ ਵੀ ਪਹੁੰਚੇ ਸਾਰੀ ਦੁਨੀਆ ਪਹੁੰਚੀ ਲੇਕਿਨ ਸਾਡਾ ਰਾਹੁਲ ਕਹਿੰਦੀ ਜਿਹਦੇ ਤੇ ਸਾਨੂੰ ਮਾਣ ਉਹ ਕੋਈ ਖਰੀਦ ਨਹੀਂ ਸਕਦਾ ਸੋ ਉਹ ਰਾਹੁਲ ਗਾਂਧੀ ਹੈ ਉਹ ਰਾਹੁਲ ਗਾਂਧੀ ਦੀ ਆਂਦੀ ਨੂੰ ਹਵਾ ਨੂੰ ਹੁਣ ਕੋਈ ਰੋਕ ਨਹੀਂ ਸਕਦਾ ਇਹ ਸਾਰੇ ਬਖਲਾੜ ਜਿਹੜੇ ਆਏ ਵੇ ਡਰਦੇ ਉਹ ਇਹੋ ਜਿਹੀਆਂ ਗੱਲਾਂ ਕਰ ਰਿਹਾ ਔਰ ਮੈਂ ਉਹਨਾਂ ਨੂੰ ਬੇਨਤੀ ਕਰ ਰਿਹਾ ਕਹਨਾ ਚਾਹੁੰਦਾ ਤੁਸੀਂ ਤਾਂ ਕਹਿੰਦੇ ਨਾ ਕਿ ਰਾਹੁਲ ਗਾਂਧੀ ਨੂੰ ਐਡਾ ਤੇ ਫਲਾ ਤੇ ਇਹਨਾਂ ਦੇ ਪਿਤਾ ਜੀ ਤੇ ਫਲਾ ਰਾਹੁਲ ਗਾਂਧੀ ਦੀ ਹਵਾ ਨਹੀਂ ਦੇਖੀ ਤੂੰ ਜਰਾ ਆ ਕੇ ਤੁਸੀਂ ਇਕੱਲੇ ਸਿੱਖ ਨਹੀਂਓ ਰਾਤ ਨੂੰ ਦਾੜੂ ਪੀ ਲੋ ਤੇ ਸੁਬਾ ਕਹੋਂ ਅਸੀਂ ਸਿੱਖਾ ਤੁਸੀਂ ਕਿਹੜੇ ਸਿੱਖੋਂ ਮਸੰਦੋਂ ਤੁਸੀਂ ਲੋਕ ਉਹ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਬੇਫਜ਼ੂਲ ਦੀ ਟਿੱਪਾ ਟਿੱਪੜੀਆਂ ਇਹ ਮੈਂ ਕਰੜੇ ਸ਼ਬਦਾਂ ਚ ਨਿੰਦਾ ਕਰਨੇ ਇਹ ਦੇਸ਼ ਨੂੰ ਅੱਡ ਕਰਨ ਦੀਆਂ ਗੱਲਾਂ ਕਰ ਰਹੇ ਐਸੀ ਰਾਜਨੀਤੀ ਤਾਂ ਹੈ ਦੇਸ਼ ਦੇ ਅੰਦਰ ਦੇਸ਼ ਦੇ ਅੰਦਰ ਧਰਮ ਦੀ ਰਾਜਨੀਤੀ ਹੈ ਜਾਂ ਨਹੀਂ ਹੈ ਦੁਨੀਆ ਜਾਣਦੀ ਹੈ ਚੱਲ ਰਹੀ ਹੈ ਜੀ ਇਹ ਦਿੱਤੂ ਗੀਰ ਕੋ ਰਾਹੁਲ ਗਾਂਧੀ ਦੇ ਹੱਕ ਚ ਖੜਿਆ ਕਹਿੰਦੇ ਸੱਚ ਬੋਲਿਆ ਕਹਿੰਦੇ ਜੇ ਸਿੱਖ ਨਾ ਹੁੰਦੇ ਤਾਂ ਦਿੱਲੀ ਤੱਕ ਪਾਕਸਾ ਮੈਂ ਮੈਂ ਇਹ ਬੇਨਤੀ ਕਰਾਂਗਾ ਬਿਲਕੁਲ ਐਸੀ ਹੀ ਹੈ ਗੱਲ ਮੈਂ ਧੰਨਵਾਦ ਕਰਦਾ ਸਾਡੇ ਵੱਖਰੇਵੇਂ ਆ ਵੱਖ-ਵੱਖ ਲੋਕਾਂ ਦੇ ਨਾਲ ਵੱਖ-ਵੱਖ ਪਾਰਟੀਆਂ ਦੇ ਨਾਲ ਆਖ-ਵਖੀ ਇਸ਼ੂਸ ਨੇ ਪਰ ਚੰਗੇ ਕੌਜ਼ ਦੀ ਗਲਤੀ ਕਰੋ ਚੰਗੀ ਗੱਲ ਕਹੀ ਰਾਹੁਲ ਗਾਂਧੀ ਨੇ ਰਾਹੁਲ ਗਾਂਧੀ ਨੇ ਕੀ ਕਹੇ ਰਾਹੁਲ ਗਾਂਧੀ ਨੇ ਕਿਹਾ ਕਿ ਅੱਜ ਮੁਸਲਮਾਨਾਂ ਨੂੰ ਖਤਰਾ ਹੋ ਸਕਦਾ ਹੈ ਨੂੰ ਫੁਲਾਨੇ ਤਰ੍ਹਾਂ ਨੂੰ ਹੋ ਸਕਦਾ ਤਾਂ ਫੁਲਾਨੇ ਨੂੰ ਤਰ੍ਹਾਂ ਨਹੀਂ ਹੋ ਸਕਦਾ ਕਿਉਂ ਕੀ ਮਾੜੀ ਗੱਲ ਕੀ ਹੈ اور ਮੈਂ ਧੰਨਵਾਦ ਕਰਦਾ ਹਾਂ ਬੀਬੀ ਚੁਕੀਰ ਕੌਰ ਜੀ ਆਹਰ ਦਾ ਜਿਹੜੇ ਆਗੂਆ ਉਹਨਾਂ ਸਾਰਿਆਂ ਨੇ ਜਿਹੜਾ ਰਾਹੁਲ ગાંધી ਦਾ ਵਿਰੋਧ ਕੀਤਾ ਕਿਹਨੇ ਜਾਓ ਤਬ ਵਿਰੋਧ ਜਨਮ ਜਾਤ ਤੋਂ ਬਾਅਦ ਨਾਲ ਨਹੀਂ ਸਾਡਾ ਵਿਰੋਧ ਕਰਨਾ ਗਾਂਧੀ ਪਰਵਾਹ ਦਾ ਜਨਮ ਜਾਤ ਤੋਂ ਉਹਨਾਂ ਨੇ ਤਾਂ ਸੌ ਖਾਦੀ ਵੀ ਹੈ ਕਿ ਰਾਹੁਲ ਗਾਂਧੀ ਕੋਈ ਚੰਗੀ ਗੱਲ ਵੀ ਕਹਦੇ ਲੋ ਮੈਂ ਇਹ ਤੁਹਾਨੂੰ ਕਹਿਣਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਰਾਹੁਲ ਗਾਂਧੀ ਦੀ ਤੋਂ ਦੋਵਾਂ ਤੋਂ ਵੱਧ ਸਿਕ ਹਿਸਟਰੀ ਦੇ ਬਾਰੇ ਰਾਹੁਲ ਗਾਂਧੀ ਜੀ ਜਾਣਦੇ ਹੋ ਕਿਉਂਕਿ ਜੋ ਰਾਹੁਲ ਗਾਂਧੀ ਜੀ ਪੜ੍ਹਦੇ ਨੇ ਜੋ ਰਾਹੁਲ ਗਾਂਧੀ ਜੀ ਦੇ ਕੋਲੇ ਜਾਣਕਾਰੀ ਹੈ ਹਰ ਰਿਲੀਜੀਅਨ ਤੇ ਮੈਂ ਸਮਝਦਾ ਉਹ ਸ਼ਿਵਜੀ ਮਹਾਰਾਜ ਜੀ ਦੇ ਅਸਿਵ ਮੱਥਾ ਠੀਕਦੇ ਆ ਬਹੁਤ ਸਾਰੇ ਹਿੰਦੂ ਵੀ ਠੀਕਦੇ ਆ ਤਰ ਸ਼ੂਲ ਬਾਰੇ ਸਭ ਬਾਰੇ ਜਿਹੜਾ ਗਲੇ ਚ ਹੈ ਕਿ ਉਹ ਮੌਤ ਨੂੰ ਹਮੇਸ਼ਾ ਆਪਣੇ ਕੋਲੇ ਰੱਖਦੇ ਸਨ ਸੋ ਇਸ ਤਰ੍ਹਾਂ ਦੀ ਜਿਹੜੀ ਵਿਆਖਿਆ ਰਾਹੁਲ ਗਾਂਧੀ ਨੇ ਕੀਤੀ ਇਹ ਬੜੀ ਵੱਡੀ ਜਾਣਕਾਰੀ ਹੈ ਕਿ ਨਹੀਂ ਤਾਂ ਰਿਲੀਜੀਅਨ ਤੇ ਜਦੋਂ ਤੁਸੀਂ ਬੰਦਾ ਬੋਲਦਾ ਉਹਦੋਂ ਕੋਈ ਨਾ ਕੋਈ ਫਸ ਹੀ ਜਾਂਦਾ ਹੈ ਕਈ ਤਾਂ ਮੇਰੇ ਅੱਗੇ ਤੁਕਾਂ ਵੀ ਨਹੀਂ ਚੰਗੇ ਤਰੀਕੇ ਨਾਲ ਬੋਲ ਸਕਦੇ ਉੱਥੇ ਹੀ ਫਸ ਜਾਂਦੇ ਨੇ ਮੈਜੋਰਟੀਜ਼ ਦੇ ਦਲ ਜਿਹੜਾ ਰਾਜਗਾਂਧੀ ਦੱਸ ਰਹੇ ਤਾਂ ਤੁਸੀਂ ਵੀ ਦੱਸ ਰਹੇ ਹੋ ਨਾ ਜੋ ਉਹ ਦਾ ਦਲ ਹੈ ਹਰਿਆਣੇ ਚ ਚੋਣਾ ਨੂੰ ਚ ਹਿੰਸਾ ਹੋਈ ਉਸ ਤੋਂ ਪਹਿਲਾਂ ਜਿਹੜਾ ਮਾਹੌਲ ਬਣਿਆ ਨਾ ਕੀ ਲੱਗ ਰਿਹਾ ਹੈਗਾ ਕਿ ਮਾਹੌਲ ਕੀ ਕ੍ਰੀਏਟ ਹੁੰਦਾ ਹੈ ਸਰ ਇਹ ਜਾਣ ਕੇ ਅਹਿੰਸਾ ਹੁੰਦੀ ਹੈ ਇਹ ਅਹਿੰਸਾ ਨੂੰ ਫਿਰ ਇਹਦੇ ਤੇ ਐਸੀ ਸ਼ਬਦਾਬ ਦੀ ਵਿਕਤੀ ਜਾਂਦੀ ਹੈ ਅਨੁਰਾਗ ਠਾਕੁਰ ਨੇ ਜਿਸ ਪ੍ਰਕਾਰ ਦੇ ਦਿੱਲੀ ਦੰਗਿਆਂ ਦੇ ਸਮੇਂ ਸ਼ਬਦਾਬ ਦੀ ਵਿਕਤੀ ਤੁਹਾਡੇ ਸਾਹਮਣੇ ਕੀ ਕਿਹਾ ਉਦੋਂ ਸੁਪਰੀਮ ਕੋਰਟ ਨੇ ਕਿ ਇਹੋ ਜੀ ਟਿੱਪਾ ਟਿੱਪਣੀ ਕਰਨ ਵਾਲੇ ਤੇ ਪਰਚੇ ਦਰਜ ਹੋਣੇ ਚਾਹੀਦੇ ਕੋਈ ਵੀ ਵਿਅਕਤੀ ਹੈ ਕੋਈ ਵੀ ਪੋਲੀਟੀਸ਼ੀਅਨ ਹੈ ਉਹਨੂੰ ਉਹਨੂੰ ਤੇਲ ਪਾਉਣ ਦਾ ਕੰਮ ਨਹੀਂ ਕਰਨਾ ਚਾਹੀਦਾ ਇਹ ਦੇਸ਼ ਸਾਡਾ ਹੈ ਹਿੰਦੂ ਸਾਡੇ ਹੈ ਸਿੱਖ ਸਾਡੇ ਹੈ ਮੁਸਲਮਾਨ ਸਾਡੇ ਹੈ ਦਲਿਤ ਸਾਡੇ ਨੇ ਐਸਾਈ ਸਾਡੇ ਨੇ ਰਵਿਦਾਸੀਏ ਸਾਡੇ ਨੇ ਵਾਲਮੀਕੀ ਸਾਡੇ ਨੇ ਇਹ ਸਭ ਇਕੱਠੇ ਹੈ ਔਰ ਮੈਂ ਤਾਂ ਹਮੇਸ਼ਾ ਕਹਿੰਦਾ ਸਾਡੇ ਖੂਨ ਦਾ ਰੰਗ ਲਾਲ ਹੈ ਅਸੀਂ ਵੱਖ-ਵੱਖ ਧਰਮਾਂ ਨੂੰ ਮੰਨਦੇ ਹਾਂ ਪਰ ਖੂਨ ਦਾ ਰੰਗ ਲਾਲ ਹੈ ਅਸੀਂ ਪਹਿਲਾ ਇਨਸਾਨ ਹੈ ਸਾਨੂੰ ਇਨਸਾਨੀਅਤ ਨੂੰ ਪਿਆਰ ਕਰਨਾ ਚਾਹੀਦਾ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਲਈ ਫੋਲੋ ਕਰੇ ਡੇਨਿਕ ਸਵੇਰਾ ਟੀਵੀ YouTube Facebook Instagram X ਉਹਨੂੰ WhatsApp ਚੈਨਲ ਪਰ